ਕੌਮੀ ਪੰਚਾਇਤ ਦਿਵਸ ਤੇ ਮੈਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਦਿੰਦਾ। ਦੇਖੋ, ਤੁਸੀਂ ਪਿੰਡਾਂ ਦੇ ਮਾਲਕ ਹੋ, ਸਰਪੰਚ ਵਧੀਆ ਮਿਲ ਜੇ ਪਿੰਡ ਵਧੀਆ ਹੋ ਜਾਂਦਾ ਹੈ।
ਮੇਰੇ ਪਿੰਡ ਦੇ ਵਿੱਚ ਜਿਹੜਾ ਛੱਪੜ ਦੇ ਪਾਣੀ ਦਾ ਨਿਕਾਸ ਆ, ਉਹਦੀ ਬਹੁਤ ਮਾੜੀ ਹਾਲਤ ਆ।
ਪੰਜਾਬ ਦਾ ਇੱਕ ਵੀ ਟੋਭਾ ਅਸੀਂ ਅਨਟੱਚ ਨਹੀਂ ਛੱਡਾਂਗੇ। ਉਹਦਾ ਪਾਣੀ ਟਰੀਟ ਕਰਕੇ ਉਹਨੂੰ ਖੇਤਾਂ ਵਾਸਤੇ ਤੁਹਾਨੂੰ ਉਸੇ ਕੱਸੀ ਵਿੱਚ ਦੀ ਆਪਾਂ ਉਹ ਤੁਹਾਨੂੰ ਕਰਕੇ ਟੋਭਾ ਖਾਲੀ।
ਸਾਡਾ ਤਾਂ ਜੀ ਇੱਕੋ ਇੱਕ ਇਹੋ ਜਿਹਾ ਪਿੰਡ ਆ ਜਿੱਥੇ ਪੰਦਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਦਾ ਕੋਈ ਵੀ ਬੱਚਾ ਤੁਹਾਨੂੰ ਨਸ਼ੇ ਵਾਲਾ ਨਹੀਂ ਮਿਲੂਗਾ ਜੀ।
ਤੇ ਉਸ ਪਿੰਡ ਨੂੰ ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆਹ ਪਿੰਡ ਜਿਹੜਾ ਸਾਡਾ ਉਹ ਨਸ਼ਾ ਮੁਕਤ ਹੈ ਜੀ, ਇੱਕ ਲੱਖ ਰੁਪਈਆ ਉਸ ਪਿੰਡ ਨੂੰ ਵੈਸੇ ਇਨਾਮ ਦਾ।
ਮਿਹਰਬਾਨੀ ਕਰਕੇ ਸਾਨੂੰ ਫੰਡ ਦੇ ਕੇ ਸਾਡੇ ਪਿੰਡ ਦਾ ਕੰਮ ਚਲਾਇਆ ਜਾਵੇ।
ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰੀ ਸਾਹਿਬ, ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸੇ ਦਾ ਹੈ ਨਹੀਂਗਾ, ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ, ਉਹ ਅਸੀਂ ਲੋਕ ਨਿਰਮਾਣ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ, ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ, ਸਪੈਸ਼ਲ ਫੰਡ ਚੋਂ ਦੇਣੇ ਪੈਣ, ਜਿੱਥੋਂ ਮਰਜ਼ੀ ਦੇਣੇ ਪੈਣ। ਫਿਰ ਖੇਡਾਂ ਦਾ ਮੈਦਾਨ ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਬਣਾਵਾਂਗੇ। ਤਿੰਨ ਹਜ਼ਾਰ ਚੁਤਾਲੀ ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ। ਸੋ ਅੱਜ ਮੈਂ ਪੰਜ ਪੰਜ ਲੱਖ ਦੇ ਚੈੱਕ ਦੇਵਾਂਗਾ ਵੀ, ਅੱਜ ਤੋਂ ਸ਼ੁਰੂ ਕਰਨ ਲੱਗਿਆ ਇਹ ਪੈਸੇ ਦੇਣ ਵਾਲਾ। ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਾਂ। ਦੋ ਹਜ਼ਾਰ ਰੁਪਈਆ ਪਰ ਮੰਥ ਹਰੇਕ ਸਰਪੰਚ ਨੂੰ ਐਂ ਬਣਾ ਦਿਆਂਗੇ ਕਿ ਲੋਕ ਦੇਖਣ ਆਉਣ ਸਾਰੇ ਦੇਸ਼ ਚੋਂ ਯਾਰ ਪੰਜਾਬ ਦੇ ਪਿੰਡ, ਜਿਹੜਾ ਮਰਜ਼ੀ ਪਿੰਡ ਹੱਥ ਤੱਕ ਕੇ ਵੀ ਜਿਹੜੇ ਮਰਜ਼ੀ ਪਿੰਡ ਦੇਖ ਲਿਓ ਯਾਰ।